ਅੱਛਾ, ਲੋਕਾਂ ਕੋਲ ਜਦੋਂ ਜਾਂਦੇ ਤੁਸੀਂ ਆਹ ਚੀਜ਼ਾਂ ਲੈ ਕੇ, ਅਜੇ ਲੋਕ ਖਰੀਦਦੇ ਆ ਕੈਲੰਡਰ ਕਲੂੰਡਰ?
ਖਰੀਦਦੇ ਜੀ, ਖਰੀਦਦੇ ਆ।
ਅੱਛਾ।
ਖਰੀਦਦੇ। ਬੜੇ ਲੋਕ ਖੁਸ਼ ਹੁੰਦੇ ਆਪਣੇ ਨਾਲ।
ਅੱਛਾ।
ਹਾਂ, ਜਿਹੜੇ ਬੰਦੇ ਸਿਆਣੇ ਨਾ, ਹਾਂ, ਉਹ ਕਹਿੰਦੇ ਵੀ ਆਹ ਜਿਹੜੀਆਂ ਚੀਜ਼ਾਂ ਨਾ ਲੱਭਿਆਂ ਤੇ ਲੱਭਦੀਆਂ ਨਹੀਂ ਗੀਆਂ। ਹਾਂ। ਤੂੰ ਬੂਹੇ ਅਗਾੜੀ ਆ ਗਿਆ, ਆ ਜਾ ਪਹਿਲਾਂ ਪਾਣੀ ਪੀ, ਹਾਂ, ਤੇ ਚਾਹ ਪੀਨੇ, ਚਾਹ ਪੀਨੇ, ਚਾਹ ਪੀ ਕੇ ਜਾਇਓ। ਹਾਂ, ਤੇ ਪੈਸੇ ਵੀ ਵਟਾਉਂਦੇ ਆ। ਹਾਂ। ਤੇ ਜਿਹੜੇ ਮੂਰਖ ਉਹਨਾਂ ਦਾ ਤੇ ਕਹਿਣਾ ਕੀ ਆ।
ਬਿਲਕੁਲ, ਬਿਲਕੁਲ।
ਉਹ ਤੇ ਆਂਹਦੇ ਆ ਵੀ ਛੱਡ ਪਰਾਂ, ਸਾਡੇ ਮੋਬਾਈਲ 'ਚ ਸਭ ਕੁਝ ਆ।
ਸਭ ਕੁਝ ਆ।
ਹਾਂਜੀ।
ਇਹਦਾ ਵੱਖਰਾ ਨਜ਼ਾਰਾ ਆ ਗਿਆ।
ਇਹਦਾ ਵੱਖਰਾ ਨਜ਼ਾਰਾ।
ਤੇ ਕਿੰਨੇ ਕੁ ਰੋਜ਼ ਦੇ ਵਿਕ ਜਾਂਦੇ?
ਕੋਈ ਗਿਣਤੀ ਦੀ ਨਹੀਂ ਲੋੜ ਆਪਾਂ ਨੂੰ, ਆਪਾਂ ਰੋਟੀ ਪਾਣੀ ਨਾਲ ਗਰਜ ਆ।
ਅੱਛਾ, ਅੱਛਾ।
ਰੋਟੀ ਪਾਣੀ ਰੱਬ ਦੇਈ ਜਾਂਦਾ।
ਮਤਲਬ 100, 200, 300 ਬਣ ਜਾਂਦਾ ਰੋਜ਼ ਦਾ?
ਨਹੀਂ, ਇੰਨੇ ਨਹੀਂ ਬਣਦੇ, ਥੋੜ੍ਹੇ ਬਣਦੇ ਆ।
ਥੋੜ੍ਹੇ ਬਣਦੇ ਆ।
ਪਰ ਆਪਾਂ ਇੱਥੇ ਖੁਸ਼ ਆ ਵੀ ਜੇ ਅਸੀਂ ਕੰਮ ਕਰਨੇ ਜੀ ਜੋਗੇ ਤਕੜਾ ਭਰਾ, ਹਾਂ, ਤੇ ਥੋੜ੍ਹਾ ਕਰੀ ਜਾਂਦੇ ਆ। ਹਾਂ। ਇੱਕ ਤੇ ਸਿਹਤ ਬਚੀ ਆ, ਹਾਂ, ਤੇ ਇੱਕ ਕਿਸੇ ਅਗਾੜੀ ਹੱਥ ਨਹੀਂ ਕਰਨਾ ਪੈਂਦਾ।
ਹੱਥ ਨਹੀਂ ਕਰਨਾ, ਆਪਦਾ ਖਰਚਾ ਤੇ ਬਣ ਹੀ ਜਾਂਦਾ ਨਾ।
ਖਰਚਾ।
ਮੰਨ ਲਓ ਜੇ 100 ਵੀ ਰੋਜ਼ ਦਾ ਕਮਾਵੇ, 3000 ਮਹੀਨਾ ਤੇ ਬਣ ਗਿਆ।
ਬਹੁਤ ਹੀ ਕਿਰਪਾ ਰੱਬ ਦੀ। ਹਾਂ। ਬੜੀ ਕਿਰਪਾ।
ਤੇ ਰੋਜ਼ ਆਉਂਦਾ ਬਾਪੂ ਫਿਰ?
ਰੋਜ਼।
ਛੁੱਟੀ ਨਹੀਂ ਮਾਰਦਾ?
ਨਹੀਂ, ਛੁੱਟੀ ਨਹੀਂ ਮੇਰੀ ਕੋਈ।
ਅੱਛਾ, ਅੱਛਾ, ਅੱਛਾ। ਬਸ। ਹੁਣ ਬਾਪੂ ਦੀ ਉਮਰ ਕਿੰਨੀ ਹੋ ਗਈ ਹੈ?
ਹੁਣ ਹੋ ਗਈ ਜੀ 74, 75 ਦੇ ਹੈ ਲੱਗ।
74, 75 ਸਾਲ।
ਹਾਂਜੀ।
ਤੇ ਬੱਚੇ ਕਿੰਨੇ ਬਾਪੂ ਦੇ?
ਤਿੰਨ ਬੱਚੇ ਆ ਜੀ।
ਤਿੰਨ ਬੱਚੇ?
ਹਾਂਜੀ।
ਤੇ ਵਿਆਹੇ ਵਰੇ ਹੋ?
ਆਹੋ, ਵਿਆਹੇ ਜੀ, ਜੀ ਅੰਦਰ ਬੱਚਿਆਂ ਵਾਲੇ ਆ।
ਅੱਛਾ, ਅੱਛਾ, ਅੱਛਾ। ਕੋਈ ਕਰਦੇ ਕਮਾਈ ਕਮੂਈ, ਕੰਮ ਕੁਮ?
ਕਰਦੇ ਜੀ, ਕਰਦੇ ਆ।
ਕੀ ਕੰਮ ਕਰਦੇ ਹੋ?
ਇਸ ਤਰ੍ਹਾਂ ਕੋਈ ਇੱਟਾਂ ਉੱਟਾਂ ਲਾਈ ਜਾਂਦਾ, ਕੋਈ ਬਾਲਟੇ ਢੋਈ ਜਾਂਦਾ, ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਦੇ।
ਮਿਹਨਤ ਮਜ਼ਦੂਰੀ ਕਰਦੇ ਆ। ਤੇ ਤੁਹਾਨੂੰ ਨਹੀਂ ਕਹਿੰਦੇ ਵੀ ਬਾਪੂ ਹੁਣ ਰੈਸਟ ਕਰ ਲੈ, ਰਿਟਾਇਰਮੈਂਟ?
ਕੀ ਕਿੱਥੋਂ ਕਹਿਣ ਮੈਨੂੰ ਉਹ?
<laughs> ਕਿਉਂ?
ਜੇ ਤੇ ਉਹ ਕਿਤੇ ਡਿਊਟੀ ਡਾਟੀ ਕਰਦੇ ਹੋਣ ਕੋਈ 40-50 ਹਜ਼ਾਰ, 40-50 ਹਜ਼ਾਰ ਲੈਂਦੇ ਹੋਣ ਤੇ ਫਿਰ ਤੇ ਮੈਨੂੰ ਵੀ ਆਖਣ ਬਹਿ ਜਾ। ਉਹਨਾਂ ਬੱਚਿਆਂ ਦੇ, ਉਹਨਾਂ ਦੇ ਜੇ ਸਾਡੇ ਕੋਲ ਮੰਗਣੇ ਆ ਵੀ ਤੁਸੀਂ ਸਾਨੂੰ ਦਿਓ, ਅੱਜ ਕਿਰਾਇਆ ਲਾਉਣਾ ਵਾ। ਅੱਛਾ। ਜਿਹੜੇ ਪੋਤਰੇ ਆ ਨਾ, ਹਾਂ, ਮੁੰਡੇ ਤੇ ਚੱਲ ਕਰਦੇ ਆ ਮਿਹਨਤ ਮਜ਼ਦੂਰੀ ਦਾ ਸਰਦੇ ਟਾਈਮ ਤੇ, ਇਹ ਪੋਤਰੇ ਉਹਦੇ ਸਕੂਲੇ ਜਾਂਦੇ, ਉਹਨਾਂ ਦੇ ਸਾਡੇ ਕੋਲ ਮੰਗਣਾ 10 5 ਦੇ, ਉਹਨਾਂ ਜੋ ਨੌਕਰੀ ਅੱਗੇ ਫੇਰ ਇਤਰਾਜ਼ ਕਰਾਂਗੇ ਵੀ ਨਹੀਂ ਦਿੰਦੇ।
ਤੇ ਬੇਟੇ ਨਹੀਂ ਆਂਹਦੇ ਵੀ ਬਸ ਕਰ ਬਾਪੂ?
ਨਾ, ਨਾ, ਬੇਟੇ ਨਹੀਂ ਆਂਹਦੇ। ਕੰਮ ਕਰੋਗੇ, ਹਾਂ, ਇਹ ਸ਼ਾਮ ਨੂੰ ਤੁਹਾਨੂੰ ਦੋ ਤਿੰਨ ਫਾਇਦੇ ਹੋ ਜਾਣੇ ਆ। ਹਾਂ। ਇੱਕ ਤੇ ਜੇਬ 'ਚ ਮਾਇਆ ਜੂਗੀ, ਹਾਂ, ਦੂਜੀ ਨੀਂਦ ਸੌਖੀ ਆਊਗੀ। ਹਾਂ। ਤੇ ਜਿਹੜੀ ਤੁਹਾਡੀ ਸੁਰਤ ਹੈ ਨਾ, ਜੇ ਤੁਸਾਂ ਕੰਮ ਨਾ ਕੀਤਾ, ਹਾਂ, ਤੇ ਤੁਹਾਨੂੰ ਨੀਂਦ ਵੀ ਨਹੀਂ ਆਉਣੀ, ਤੁਹਾਡੀ ਜੇਬ 'ਚ ਵੀ ਕੱਖ ਨਹੀਂ ਹੋਣਾ। ਬਿਲਕੁਲ। ਫਿਰ ਤੁਹਾਨੂੰ ਸੋਚਣਾ ਵੀ ਕਿਹੜਾ ਮੌਕਾ ਤਾੜੀਏ ਤੇ ਕਿਸੇ ਰਾਹ 'ਚ ਘੇਰੀਏ ਤੇ ਕਿਸੇ ਨੂੰ ਕੁੱਟੀਏ, ਕਿਸੇ ਨੂੰ ਦਾਤਰ ਵਿਖਾਈਏ ਤੇ ਕੋਈ ਲੁੱਟੀਏ, ਮਾਰੀਏ। ਜੇ ਕੰਮ ਕਰੀਏ ਤਾਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ।
ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਮੇਰੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਅਸੀਂ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਹਾਂ। ਅੱਜ ਇੱਕ ਮਿਹਨਤਕਸ਼ ਬਾਬੇ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹਨੇ 45-46 ਸਾਲ ਤੋਂ ਲਗਾਤਾਰ ਮਿਹਨਤ ਕੀਤੀ, ਬੱਚੇ ਪੜ੍ਹਾਏ, ਬੱਚਿਆਂ ਨੂੰ ਸੈੱਟ ਕੀਤਾ, ਪਰ ਆਪਣਾ ਕਿਰਤ ਜਿਹੜੀ ਉਹ ਨਹੀਂ ਛੱਡੀ। ਤੇ ਅੱਜ ਵੀ ਬਾਪੂ ਜਿਹੜਾ ਵਾ ਉਹ ਆਨੰਦਮਈ ਜੀਵਨ ਜਿਹੜਾ ਬਤੀਤ ਕਰ ਰਿਹਾ। ਜ਼ਿੰਦਗੀ ਦੇ ਵਿੱਚ ਕੋਈ ਹਿਰਖ ਨਹੀਂ, ਕੋਈ ਸੁਪਨਾ ਨਹੀਂ। ਤੇ ਅੱਜ ਵੀ 70-75 ਸਾਲ ਦੀ ਉਮਰ ਵਿੱਚ ਬਾਪੂ ਆਪਣੀ ਕਮਾਈ ਕਰਕੇ ਖਾਣਾ ਚਾਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਖੁਦ ਮੁਖਤਿਆਰੀ ਜਿਹੜੀ ਆ ਉਹ ਆਪਣੇ ਕੋਲ ਰੱਖੀ ਹੈ ਬਾਪੂ ਨੇ, ਵੀ ਮੈਂ ਆਪਣਾ ਕਮਾਉਣਾ ਤੇ ਆਪਣਾ ਖਾਣਾ, ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ। ਬਾਪੂ ਦੇ ਨਾਲ ਸਿੱਧੀ ਗੱਲਬਾਤ ਕਰਾਉਣੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਂ ਦੱਸ ਦਿਓ ਆਪਣਾ ਪਹਿਲਾਂ।
ਗੁਰਦੀਪ ਸਿੰਘ ਹੈ ਜੀ ਮੇਰਾ ਨਾਂ।
ਕਿਹੜਾ ਪਿੰਡ ਆ?
ਰੂੜੇ ਹਾਸਲ ਜੀ।
ਰੂੜੇ ਹਾਸਲ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਕਿੰਨੇ ਕੁ ਚਿਰ ਤੋਂ ਬਾਬਾ ਜੀ ਵੇਚ ਰਹੇ ਹੋ ਕੈਲੰਡਰ?
ਮੇਰੀ ਜੀ ਉਮਰ ਹੀ ਕਾਫੀ ਬਹੁਤ ਚਿਰ ਦੀ ਲੰਘ ਗਈ ਇਹਦੇ ਇਸੇ ਕੰਮ 'ਚ, 40-45 ਸਾਲ ਹੋ ਗਏ ਹੋਣਗੇ ਮੈਨੂੰ।
ਅੱਛਾ, ਅੱਛਾ।
ਅੱਤਵਾਦ ਤੋਂ ਪਹਿਲਾਂ ਦਾ ਮੈਂ ਇਸ ਕੰਮ 'ਚ ਜੁੜਿਆ।
ਇਸੇ ਕੰਮ ਤੇ ਹੀ?
ਆਹ ਤੇ ਅੜਾ ਸੜਾ ਹੀ ਇੰਨੇ ਕੁ ਹੋ ਗਏ ਹੋਣੇ।
ਅੱਛਾ, ਅੱਛਾ। ਹਾਂਜੀ। ਜਦੋਂ ਬੱਚੇ ਛੋਟੇ ਸੀ ਉਦੋਂ ਵੀ ਪਹਿਲਾਂ ਇਹੋ ਹੀ ਕੰਮ ਸੀ ਕਿ ਪਹਿਲਾਂ ਹੋਰ ਵੱਖਰਾ ਹੈ ਕੋਈ?
ਉਦੋਂ ਵੀ ਜ਼ਿਆਦਾ ਜਦੋਂ ਬੱਚੇ ਸਿਆਣੇ ਹੋਏ ਬੰਨੇ ਉਦੋਂ ਹੀ ਲੱਗੇ ਆ। ਹਾਂ। ਪਹਿਲੋਂ ਹੋਰ ਵੀ ਕਿਰਤ ਕਮਾਈ ਜਿਹੋ ਜਿਹੀ ਮਿਲੀ ਉਹੋ ਜਿਹੀ ਕਰਦੇ ਨੇ।
ਪਹਿਲਾਂ ਕੀ ਕਰਦੇ ਹੋ?
ਪਹਿਲਾਂ ਕੋਈ ਖੇਤੀਬਾੜੀ ਦਾ ਹੀ।
ਖੇਤੀਬਾੜੀ ਦਾ ਹੀ।
ਹਾਂ ਜੀ।
ਅੱਛਾ, ਜ਼ਮੀਨ ਜਮੂਨ ਹੈਗੀ ਕੋਈ?
ਨਹੀਂ।
ਜ਼ਮੀਨ ਨਹੀਂ ਹੈਗੀ?
ਨਹੀਂ।
ਬੇਜ਼ਮੀਨੇ ਹੋ?
ਠੇਕੇ ਠਾਕੇ ਤੇ ਲੈ ਕੇ ਨਾ ਤੇ ਕਰਦੇ ਨੇ।
ਅੱਛਾ, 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 ਅੱਛਾ।
ਹਾਂਜੀ।
ਤੇ ਹੁਣ ਬਾਪੂ ਦੀ ਉਮਰ ਕਿੰਨੀ ਹੋ ਗਈ ਹੈ?
ਹੁਣ ਹੋ ਗਈ ਜੀ 74-75 ਦੇ ਲਗ।
74-75 ਸਾਲ।
ਹਾਂਜੀ।
ਤੇ ਬੱਚੇ ਕਿੰਨੇ ਬਾਪੂ ਦੇ?
ਤਿੰਨ ਬੱਚੇ ਆ ਜੀ।
ਤਿੰਨ ਬੱਚੇ?
ਹਾਂਜੀ।
ਤੇ ਵਿਆਹੇ ਵਰੇ ਹੋ?
ਆਹੋ, ਵਿਆਹੇ ਜੀ, ਜੀ ਅੰਦਰ ਬੱਚਿਆਂ ਵਾਲੇ ਆ।
ਅੱਛਾ, ਅੱਛਾ, ਅੱਛਾ। ਕੋਈ ਕਰਦੇ ਕਮਾਈ ਕਮੂਈ, ਕੰਮ ਕੁਮ?
ਕਰਦੇ ਜੀ, ਕਰਦੇ ਆ।
ਕੀ ਕੰਮ ਕਰਦੇ ਹੋ?
ਇਸ ਤਰ੍ਹਾਂ ਕੋਈ ਇੱਟਾਂ ਉੱਟਾਂ ਲਾਈ ਜਾਂਦਾ, ਕੋਈ ਬਾਲਟੇ ਢੋਈ ਜਾਂਦਾ, ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਦੇ।
ਮਿਹਨਤ ਮਜ਼ਦੂਰੀ ਕਰਦੇ ਆ। ਅੱਛਾ, ਅੱਛਾ, ਅੱਛਾ।
ਕੋਈ
ਤੇ ਪੋਤਰੇ ਵੀ ਹੈਗੇ ਆ?
ਹਾਂਜੀ, ਪੋਤਰੇ ਵੀ ਹੈਗੇ ਆ।
ਹੁਣ ਪੋਤਰੇ ਆਂਹਦੇ ਨਹੀਂ ਕਿ ਬਾਪੂ ਹੁਣ ਰਿਟਾਇਰਮੈਂਟ ਲੈ ਲਾ, ਘਰੇ ਵਿਆਹ ਕਰ?
ਨਹੀਂ, ਪੋਤਰੇ ਅਜੇ ਕੰਮ ਪੜ੍ਹਾਈ ਕਰਕੇ 12-12 ਤੇ ਜਾਂਦੇ ਆ, ਇੱਕ ਜਾਂਦਾ ਕਾਲਜ ਜਾਂਦਾ। ਅੱਛਾ। ਇੱਕ ATI ਜਾਂਦਾ ਵਾ ਸਰਹਾਲੀ ਵੱਡੀ।
ਵਾਹ ਵਾਹ।
ਹਾਂਜੀ।
ਬੱਚੇ ਪੜ੍ਹ ਰਹੇ ਆ?
ਪੜ੍ਹ ਰਹੇ ਆ।
ਅੱਛਾ, ਅੱਛਾ। ਪੋਤਰੇ। ਤੇ ਤੁਹਾਨੂੰ ਨਹੀਂ ਕਹਿੰਦੇ ਵੀ ਬਾਪੂ ਹੁਣ ਰੈਸਟ ਕਰ ਲੈ, ਰਿਟਾਇਰਮੈਂਟ?
ਕੀ, ਕਿੱਥੋਂ ਕਹਿਣ ਮੈਨੂੰ ਉਹ?
<laughs> ਕਿਉਂ?
ਜੇ ਤੇ ਕਿਤੇ ਡਿਊਟੀ ਡਾਟੀ ਕਰਦੇ ਹੋਣ ਕੋਈ 40-50 ਹਜ਼ਾਰ, 40-50 ਹਜ਼ਾਰ ਲੈਂਦੇ ਹੋਣ ਤੇ ਫਿਰ ਤੇ ਮੈਨੂੰ ਵੀ ਆਖਣ ਬਹਿ ਜਾ। ਉਹਨਾਂ ਬੱਚਿਆਂ ਦੇ, ਉਹਨਾਂ ਦੇ ਜੇ ਸਾਡੇ ਕੋਲ ਮੰਗਣੇ ਆ ਵੀ ਤੁਸੀਂ ਸਾਨੂੰ ਦਿਓ, ਅੱਜ ਕਿਰਾਇਆ ਲਾਉਣਾ ਵਾ। ਅੱਛਾ। ਜਿਹੜੇ ਪੋਤਰੇ ਆ ਨਾ, ਹਾਂ। ਮੁੰਡੇ ਤੇ ਚੱਲ ਕਰਦੇ ਆ ਮਿਹਨਤ ਮਜ਼ਦੂਰੀ ਦਾ ਸਰਦੇ ਟਾਈਮ ਤੇ, ਇਹ ਪੋਤਰੇ ਉਹਦੇ ਸਕੂਲੇ ਜਾਂਦੇ, ਉਹਨਾਂ ਦੇ ਸਾਡੇ ਕੋਲ ਮੰਗਣਾ 10-5 ਦਿਓ, ਉਹਨਾਂ ਜੋ ਨੌਕਰੀ ਅੱਗੇ ਫੇਰ ਇਤਰਾਜ਼ ਕਰਾਂਗੇ ਵੀ ਨਹੀਂ ਦਿੰਦੇ।
ਤੇ ਬੇਟੇ ਨਹੀਂ ਆਂਹਦੇ ਵੀ ਬਸ ਕਰ ਬਾਪੂ?
ਨਾ, ਨਾ, ਬੇਟੇ ਨਹੀਂ ਆਂਹਦੇ।
ਅੱਛਾ, ਅੱਛਾ। ਸੇਵਾ ਸੁਵਾ ਕਰਦੇ, ਰੋਟੀ ਪਾਣੀ ਦਿੰਦੀਆਂ ਨੂੰਹਾਂ ਕਿ ਨਹੀਂ?
ਹਾਂ, ਦਿੰਦੀਆਂ ਰੋਟੀ ਪਾਣੀ।
ਦਿੰਦੀਆਂ ਰੋਟੀ ਪਾਣੀ। ਹਾਂ। ਤੇ ਉਹ ਵੀ ਨਹੀਂ ਆਂਹਦੇ ਬਾਪੂ ਛੁੱਟੀ ਕਰ ਹੁਣ?
ਅਜੇ ਰੋਟੀ ਪਾਣੀ ਦਾ ਭਾਜੀ ਕੀ ਪਤਾ ਲੱਗਣਾ। ਹਾਂ। ਰੋਟੀ ਪਾਣੀ ਤੇ ਉਦੋਂ ਪਤਾ ਲੱਗਦਾ ਜਦੋਂ ਬਜ਼ੁਰਗ ਬੰਦਾ ਨਾ ਗਾਲਾਂ ਵੀ ਕੱਢੇ ਤੇ ਰਾਹ 'ਚ ਥੁੱਕੇ, ਰਾਹ 'ਚ ਪਿਸ਼ਾਬ ਕਰੇ, ਉਦੋਂ ਪਤਾ ਲੱਗਦਾ ਕਿਹੜਾ ਇਹਨੂੰ ਸਾਂਭਦਾ।
ਕਿਹੜਾ ਸਾਂਭਦਾ।
ਜਦੋਂ ਇਸ ਤਰ੍ਹਾਂ ਤੁਰਿਆ ਫਿਰਦਾ ਚੰਗਾ ਭਲਾ, ਸਾਰਿਆਂ ਨੇ ਆਖਣਾ ਵੀ ਜੇ ਬਾਪੂ ਸ਼ਹਿਰ ਨੂੰ ਜਾਊ ਤੇ ਸਾਡੇ ਲਈ ਸਬਜ਼ੀ ਤੇ ਲਿਆਊਗਾ ਨਾ।
ਸਬਜ਼ੀ ਤੇ ਲਿਆਊਗਾ ਹੀ।
ਬੱਚੇ ਦਾ ਧਿਆਨ ਰੱਖੋ। ਅਜੇ ਤੇ ਉਹਨਾਂ ਨੂੰ ਸਾਡੀ ਲੋੜ ਆ। ਹਾਂ। ਉਹਦਾ ਅਜੇ ਵੇਲਾ ਆਉਣਾ ਵਾ। ਬੱਚੇ ਦਾ, ਬਜ਼ੁਰਗ ਤੁਹਾਨੂੰ ਪਤਾ ਵੀ ਜਦੋਂ ਉਮਰ ਜਦੋਂ ਸਿਆਣੀ ਹੋ ਜਾਏ ਨਾ, ਹਾਂ, ਤੇ ਨਾਲ ਹੀ ਅਕਲ ਉਹੋ ਜਿਹੀ ਹੋ ਜਾਂਦੀ, ਠੀਕ ਹੋ ਜਾਂਦੀ।
ਬਿਲਕੁਲ।
ਤੇ ਰਾਹ 'ਚ ਪਿਸ਼ਾਬ ਵੀ ਕਰਦੇ ਆ, ਰਾਹ 'ਚ ਥੁੱਕਦੇ ਵੀ ਆ ਤੇ ਗਾਲਾਂ ਵੀ ਕੱਢਦੇ ਆ। ਹਾਂ। ਉਦੋਂ ਪਤਾ ਲੱਗਦਾ ਵੀ ਕਿਹੜਾ ਸੋਚਦਾ ਵੀ ਇਹ ਜਿਹੋ ਜਿਹਾ ਬੱਚਾ ਕਰਦਾ ਨਾ ਇਲਤਾਂ ਜਿਹੀਆਂ, ਕਦੀ ਕੋਈ ਵਿਗਾੜਦਾ, ਕਦੀ ਕੁਛ ਵਿਗਾੜਦਾ, ਤੇ ਉਹਨੂੰ ਨਾਲੇ ਉਹ ਵਿਗਾੜ ਦਿੰਦਾ ਤੇ ਨਾਲੇ ਉਹਨੂੰ ਆਪਾਂ ਲਾਡ ਕਰਦੇ ਆਂ।
ਨਾਲ ਲਾਡ ਕਰਦੇ ਆ।
ਹਾਂਜੀ।
ਏਦਾਂ ਹੀ ਹੈ।
ਤੇ ਜੇ ਬਜ਼ੁਰਗ ਕੋਈ ਨੁਕਸਾਨ ਕਰਦੇ ਵੀ ਮੱਤ ਹੁਣ ਠੇਕੇ ਗਈ ਆ, ਹਾਂ, ਤੇ ਉਹਨੂੰ ਉਲਟ ਸ਼ਬਦ ਬੋਲਦੇ ਵੀ ਜਾਣ ਕੇ ਕਰਦਾ। ਹਾਂ। ਜਾਣ ਕੇ ਨਹੀਂ ਉਹ ਕਰਦਾ। ਜਿੱਥੋਂ ਇਨਸਾਨ ਤੁਰਦਾ ਨਾ, ਪਹਿਲੋਂ ਰਿੜ੍ਹਦਾ ਵਾ, ਉਹਦੇ ਚੌਂ ਤੇ ਲੱਤਾਂ ਤੇ ਹੁੰਦਾ, ਹਾਂ, ਮੁੜ ਕੇ ਦੋਵਾਂ ਤੇ ਤੁਰਦਾ। ਹਾਂ। ਫੇਰ ਜਦੋਂ ਬਜ਼ੁਰਗ ਜਾਂਦਾ, ਫੇਰ ਇੱਕ ਕੁੰਡੀ ਫੜਦਾ, ਹਾਂ। ਫੇਰ ਜਦੋਂ ਹੋਰ ਸਿਆਣਾ ਕਈ ਤਾਂ ਦੋ ਹੀ ਫੜੀਆਂ ਹੁੰਦੀਆਂ।
ਬਿਲਕੁਲ।
ਤੇ ਅਗਲੇ ਨਾਲ ਦੀ ਨਾਲ ਉੱਤੇ ਮੋੜ ਕੱਟੀ ਜਾਂਦੀ ਹੈ। ਹਾਂਜੀ।
ਅੱਛਾ, ਕਿੰਨਾ ਕੁ ਏਰੀਆ ਤੁਹਾਡਾ, ਰੂੜੇ ਹਾਸਲ ਤੋਂ ਕਿੰਨੇ ਕੁ ਏਰੀਆ 'ਚ ਘੁੰਮਦੇ ਹੋ?
ਤੇ ਸਾਈਕਲ ਜਾਂਦੇ ਹੋ, ਕਿਸ ਤਰ੍ਹਾਂ ਜਾਂਦੇ ਹੋ?
ਨਹੀਂ ਜੀ, ਮੈਂ ਗੱਡੀ ਦਾ ਪਾਸ ਬਣਾਇਆ ਰੇਲ ਦਾ।
ਰੇਲ ਦਾ ਪਾਸ ਬਣਾਇਆ।
ਹਾਂਜੀ, ਕਦੀ ਖੇਮਕਰਨ, ਕਦੀ ਭਿੱਖੀਵਿੰਡ, ਕਦੀ ਖਾਲੜਾ, ਕਦੀ ਅਮਰਕੋਟ। ਅੱਛਾ, ਕਦੀ ਸਭਰਾ, ਕਦੀ ਕਿਰਤੋਵਾਲ, ਕਦੀ ਹਰੀਕੇ, ਕਦੀ ਜੰਡਿਆਲਾ, ਕਦੀ ਚੋਹਲਾ ਸਾਹਿਬ, ਕਦੀ ਖਡੂਰ ਸਾਹਿਬ, ਇਸ ਤਰ੍ਹਾਂ ਕਦੀ ਝਬਾਲ ਚਲ ਜਾਈਦਾ, ਕਦੀ ਗੱਗੋ ਬੂਹਾ, ਕਦੀ ਇਸ ਤਰ੍ਹਾਂ ਘੁੰਮਦੇ ਫਿਰਦੇ ਘੇਰੇ ਘੇਰੇ, ਕਦੀ ਭਿੱਖੀਵਿੰਡ, ਕਦੀ ਖਾਲੜਾ।
ਇੰਨੀ ਦੂਰ ਤੱਕ? ਤੇ ਇੰਨੀ ਦੂਰ ਤੱਕ ਨਿਕਲ ਜਾਂਦੇ ਹੋ, 70 ਸਾਲ ਦੀ ਉਮਰ, ਥਕੇਵਾਂ ਨਹੀਂ ਹੁੰਦਾ?
ਥਕੇਵਾਂ ਤੇ ਹੁੰਦਾ ਹੀ, ਹੁਣ ਕਰਨਾ ਪੈਂਦਾ, ਕੀ ਕਰੀਏ।
<laughs> ਕਰਨਾ ਪੈਂਦਾ।
ਹਾਂ।
ਜ਼ਿੰਦਗੀ 'ਚ ਬਾਪੂ ਕੋਈ ਰੋਸ ਹੈਗਾ ਅਜੇ ਵੀ ਕੋਈ ਵੀ ਯਾਰ ਆਹ ਮੈਂ ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਮੇਰੇ ਨਾਲ ਉਹ ਹੋਣਾ ਚਾਹੀਦਾ?
ਨਹੀਂ, ਨਹੀਂ, ਆਪਾਂ ਨੂੰ ਰੱਬ ਤੇ ਕੋਈ ਰੋਸ ਨਹੀਂ ਗਾ। ਰੱਬ ਤੇ ਆਪਾਂ ਬਹੁਤ ਖੁਸ਼ ਹਾਂ। ਅੱਛਾ। ਹਾਂਜੀ, ਰੱਬ ਨੇ ਆਪਾਂ ਨੂੰ ਅੱਖਾਂ ਦਿੱਤੀਆਂ, ਜਿੰਨਿਆਂ ਕੁ ਬੁਢਾਪੇ ਦੇ ਹਿਸਾਬ ਨਾਲ ਚੱਲਣਾ ਚਾਹੀਦਾ, ਓਨਾ ਕੁ ਮਹਾਰਾਜ ਨੇ ਦਿੱਤਾ। ਲੱਤਾਂ ਪੈਰ ਤੁਰਨ ਨੂੰ ਦਿੱਤੇ ਆ, ਹੱਥ ਦਿੱਤੇ ਆ ਤੁਰਨ ਨੂੰ, ਜ਼ਬਾਨ ਦਿੱਤੀ ਬੋਲਣ ਨੂੰ।
ਸਹੀ ਹੈ।
ਰੱਬ ਨੇ ਆਪਣੇ ਤੋਂ ਕੀ ਲੁਕਾਇਆ? ਹਾਂ। ਉਹਦੇ ਜੇ ਕੋਈ ਰੱਬ ਨੇ ਲੁਕਾਇਆ ਹੋਵੇ ਤੇ ਫਿਰ ਉਹਨੂੰ ਆਪਾਂ ਦੋਸ਼ ਦਈਏ।
ਜਿਸ ਤਰ੍ਹਾਂ ਬਾਬਾ ਤੁਸੀਂ ਹੁਣ 45 ਸਾਲ ਤੋਂ ਇਹ ਕੈਲੰਡਰ ਵੇਚ ਰਹੇ ਹੋ ਨਾ।
ਹਾਂਜੀ।
ਤੇ ਨੌਜਵਾਨ ਮੁੰਡੇ ਕਹਿੰਦੇ ਬਾਬਾ ਕੰਮ ਹੀ ਨਹੀਂ ਹੈਗਾ ਪੰਜਾਬ ਦੇ ਵਿੱਚ, ਹਨਾ? ਤੁਸੀਂ ਵੇਖਿਆ ਵੀ ਬਾਹਰੋਂ ਆ ਕੇ ਲੋਕ ਕਮਾਈ ਕਰ ਜਾਂਦੇ, ਗੋਲ ਗੱਪਿਆਂ ਦੀ ਭਾਵੇਂ ਰੇਹੜੀ ਲਾ ਲਈ ਕਿਸੇ ਨੇ, ਹਾਂਜੀ। ਕਿਸੇ ਨੇ ਆਪਣਾ ਖੱਟੇ ਲੱਡੂ ਵੇਚ ਲਏ, ਹਨਾ?
ਹਾਂ, ਹਾਂ।
ਉਹ ਕੋਠੀਆਂ ਪਾ ਕੇ ਬੈਠੇ ਆ।
ਹਾਂਜੀ, ਹਾਂਜੀ।
ਤੇ ਉਹ ਨੌਜਵਾਨ ਜਿਹੜੇ ਪੰਜਾਬ 'ਚ ਕੰਮ ਕਰਕੇ ਖੁਸ਼ ਹੀ ਨਹੀਂ ਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਤੇ ਅਸੀਂ ਸੁਨੇਹਾ ਇਹੋ ਦੇਵਾਂਗੇ ਵੀ ਆਹ ਜਿਹੜਾ ਤੁਸੀਂ ਕੰਮ ਕਰੋਗੇ, ਹਾਂ, ਇਹ ਸ਼ਾਮ ਨੂੰ ਤੁਹਾਨੂੰ ਦੋ ਤਿੰਨ ਫਾਇਦੇ ਹੋ ਜਾਣੇ ਆ। ਹਾਂ। ਇੱਕ ਤੇ ਜੇਬ 'ਚ ਮਾਇਆ ਆ ਜੂਗੀ, ਹਾਂ। ਦੂਜੀ ਨੀਂਦ ਸੌਖੀ ਆਊਗੀ। ਹਾਂ। ਤੇ ਜੇ ਤੁਹਾਡੀ ਸੁਰਤ ਹੈ ਨਾ, ਜੇ ਤੁਸਾਂ ਕੰਮ ਨਾ ਕੀਤਾ, ਹਾਂ, ਤੇ ਤੁਹਾਨੂੰ ਨੀਂਦ ਵੀ ਨਹੀਂ ਆਉਣੀ, ਤੁਹਾਡੀ ਜੇਬ 'ਚ ਵੀ ਕੱਖ ਨਹੀਂ ਹੋਣਾ। ਬਿਲਕੁਲ। ਫਿਰ ਤੁਸਾਂ ਸੋਚਣਾ ਵੀ ਕਿਹੜਾ ਮੌਕਾ ਤਾੜੀਏ ਤੇ ਕਿਸੇ ਰਾਹ 'ਚ ਘੇਰੀਏ ਤੇ ਕਿਸੇ ਨੂੰ ਕੁੱਟੀਏ, ਕਿਸੇ ਨੂੰ ਦਾਤਰ ਵਿਖਾਈਏ ਤੇ ਕੋਈ ਲੁੱਟੀਏ ਮਾਰੀਏ। ਜੇ ਕੰਮ ਕਰੀਏ ਤੇ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ।
ਬਿਲਕੁਲ।
ਹਾਂਜੀ।
ਤੇ ਬਾਬਾ ਜੀ, ਲੋਕ ਬਾਹਰ ਨੂੰ ਕਿਉਂ ਭੱਜਦੇ? ਇੱਥੇ ਪੰਜਾਬ 'ਚ ਰਹਿ ਕੇ ਕਿਉਂ ਨਹੀਂ ਕੰਮ ਕਰਨਾ? ਉੱਥੇ ਜਾ ਕੇ ਮੈਂ ਵੇਖਿਆ ਵੀ ਬਾਹਰੋਂ ਵੀਡੀਓ ਵਾਇਰਲ ਹੁੰਦੀਆਂ, ਮੁੰਡੇ ਮਿਸਤਰੀ ਮਗਰ ਵੀ ਦਿਹਾੜੀ ਲਾਉਣ ਜਾਂਦੇ ਆ, ਕਈਆਂ ਦੇ ਤੇ ਲੀਰ ਵੀ ਮਾਰਨ ਡਏ ਆ, ਇੱਥੋਂ ਤੱਕ ਕਿ ਬੇਰੀਆਂ ਤੋੜਨ ਜਾਂਦੇ ਮੁੰਡੇ ਬਾਹਰਲੇ ਮੁਲਕ ਜਾ ਕੇ। ਹਾਂਜੀ। ਤੇ ਪੰਜਾਬ 'ਚ ਰਹਿ ਕੇ ਕਿਉਂ ਨਹੀਂ ਕਰਨਾ ਚਾਹੁੰਦੇ?
ਪੰਜਾਬ 'ਚ ਦਿਮਾਗ ਖਰਾਬ ਹੋ ਗਿਆ ਇਹਨਾਂ ਦਾ। ਹਾਂ। ਦਿਮਾਗ ਖਰਾਬ ਹੋ ਗਿਆ ਇਹਨਾਂ ਦਾ।
ਦਿਮਾਗ ਖਰਾਬ ਹੋ ਗਿਆ।
ਹਾਂਜੀ, ਆਹ ਜਿਹੜੀ ਧਰਤੀ ਹੈ, ਇੱਥੇ ਸੋਨਾ ਉੱਗਦਾ। ਬਿਲਕੁਲ। ਹਾਂਜੀ। ਬਿਲਕੁਲ। ਛੱਟਾ ਦਿਓ ਤੇ ਮਣ 30-35 ਕਿਲੋ ਕਣਕ ਖਿਲਾਰੋ ਤੇ 40-50 ਮਣ ਵੱਢ ਲਓ। ਹਾਂ। ਹਾਂਜੀ।
ਚੰਗੇ ਭਲੇ ਸਰਦਾਰਾਂ ਦੇ ਮੁੰਡੇ ਜਿਹੜੇ ਇੱਧਰ ਪੈਲੀਆਂ ਵੇਚ ਕੇ ਉੱਧਰ ਜਾ ਕੇ ਦਿਹਾੜੀਆਂ ਕਰਦੇ।
ਝੋਨਾ 4 ਕਿੱਲੇ ਖਿਲਾਰੋ ਤੇ ਭਾਵੇਂ 50-60 ਮਣ ਝੋਨਾ ਵੱਢ ਲਓ ਤੇ ਜਿੰਨੇ ਮਰਜ਼ੀ ਪੈਸੇ ਵੱਟ ਲਓ, ਪਰ ਕੰਮ ਨਹੀਂ ਕਰਨਾ।
ਸਹੀ ਹੈ।
ਇਹ ਚਾਹੁੰਦੇ ਆ ਵੀ ਐਂ ਪੂਰੇ ਜੈਂਟਲਮੈਨ ਜਿਹੇ ਹੋਈਏ। ਹਾਂ। ਹੱਥ ਦੇ ਵਿੱਚ ਕੁੱਤਾ ਫੜਿਆ ਹੋਵੇ, ਹਾਂ, ਤੇ ਫੇਰ ਐਵੇਂ ਕਰਕੇ ਤੁਰੀਏ। ਹਾਂ। ਜਾਂ ਇੱਕ ਟਰੰਕ ਜਿਹਾ ਥੱਲੇ ਪਹੀਏ ਲੱਗੇ ਹੋਣ ਤੇ ਐਂ ਤੁਰੀਏ, ਪਲੇਟਫਾਰਮ ਤੇ ਲੋਕ ਆਖਣਾ ਫਲਾਣਾ ਹੁੰਦਾ ਮੁੰਡਾ ਬਾਹਰੋਂ ਆਇਆ। ਹਾਂ, ਹਾਂ। ਬਸ ਇੱਸੇ ਚਾਅ ਦੇ ਮਗਰੇ ਲੋਕ ਤੁਰੇ ਜਾਂਦੇ ਬਾਹਰ।
ਅੱਛਾ, ਲੋਕਾਂ ਕੋਲ ਜਦੋਂ ਜਾਂਦੇ ਤੁਸੀਂ ਆਹ ਚੀਜ਼ਾਂ ਲੈ ਕੇ, ਅਜੇ ਲੋਕ ਖਰੀਦਦੇ ਆ ਕੈਲੰਡਰ?
ਖਰੀਦਦੇ ਜੀ, ਖਰੀਦਦੇ।
ਅੱਛਾ। ਖਰੀਦਦੇ। ਤੇ ਕਿੰਨੇ ਕੁ ਰੋਜ਼ ਦੇ ਵਿਕ ਜਾਂਦੇ?
ਕੋਈ ਗਿਣਤੀ ਦੀ ਨਹੀਂ ਲੋੜ ਆਪਾਂ ਨੂੰ, ਆਪਾਂ ਰੋਟੀ ਪਾਣੀ ਨਾਲ ਗਰਜ ਆ। ਅੱਛਾ, ਅੱਛਾ। ਰੋਟੀ ਪਾਣੀ ਰੱਬ ਦੇਈ ਜਾਂਦਾ।
ਮਤਲਬ 100, 200, 300 ਬਣ ਜਾਂਦਾ ਰੋਜ਼ ਦਾ?
ਨਹੀਂ, ਇੰਨੇ ਨਹੀਂ ਬਣਦੇ, ਥੋੜ੍ਹੇ ਬਣਦੇ ਆ।
ਥੋੜ੍ਹੇ ਬਣਦੇ ਆ।
ਪਰ ਆਪਾਂ ایتھے خوش آں وی جے اسیں کم کرنے جی جوگے تگڑا بھرا، ہاں۔ تے تھوڑا کری جاندے آں۔ ہاں۔ اک تے صحت بچی آ، ہاں۔ تے اک کسے اگاڑی ہتھ نہیں کرنا پیندا۔
ہتھ نہیں کرنا۔ آپدا خرچہ تے بن ای جاندا نا۔
خرچہ۔
من لو جے 100 وی روز دا کماوے، 3000 مہینہ تے بن
بہت ای کرپا رب دی۔ ہاں۔ بڑی کرپا۔
تے روز جانا باپو فیر؟
روز۔
چھٹی نہیں ماردا؟
نہیں، چھٹی نہیں میری کوئی۔
اچھا، اچھا، اچھا۔ بس۔ گھر دے وی نہیں کہندے باپو ریسٹ کر لے؟
گھردیاں نے کتھوں کہنا؟ گھر دے جے تے نوکری نہ کتے لگے ہون، لیندے ہون 40-50 ہزار مہینہ، 30 ہزار لیندے، فیر تے روس کریے وی توں، اچھا، اچھا۔ تینوں پڑھایا لکھایا تے کم کر لیا تے، اچھا۔ تے اوہناں کرنا تے محنت مزدوری اے، دیہاڑی۔ بالکل۔ تے دیہاڑی نال تہانوں پتا اج کل جیہڑا کوئی بالٹے ڈھوندا یا کوئی مٹا ڈھوندا، 300-400 روپے چلھے دا خرچہ۔
اچھا، جدوں فیر ایڈی دور تک نکل جاندے او، لوکی ملدے تہانوں وی باپو آ گیا؟
ہاں جی، ہاں جی، بڑے لوک خوش ہوندے اپنے نال۔ اچھا۔ ہاں، جیہڑے بندے سیانے نا، ہاں۔ اوہ کہندے وی آہ جیہڑیاں چیزاں نا لبھیاں تے لبھدیاں نہیں۔ ہاں۔ توں بوہے اگاڑی آ گیا، آ جا پہلاں پانی پی، ہاں۔ فیر چاہ پینے، چاہ پینے، چاہ پی کے جایو۔ ہاں، تے پیسے وی وٹاؤندے آ۔ ہاں۔ تے جیہڑے مورکھ اوہناں دا تے کہنا کی آ؟
بالکل، بالکل۔
اوہ تے آہندے آ وی چھڈ پراں، ساڈے موبائل چ سب کجھ آ۔
سب کجھ آ۔
ہاں جی۔
ایہدا وکھرا نظارہ آ گیا۔
ایہدا وکھرا نظارہ۔
اچھا باپو، کوئی میسج دینا چاہو گے جیہڑے نوجوان کم کار توں لکدے نیں، اوہناں نوں کوئی میسج، سنیہا دینا چاہو گے؟
سنیہا تے ساڈا ایہو ای آ جی، کم کریے تے کوئی گھاٹا نہیں جی رہندا۔ ہاں۔ تے بریتے نہ ہو، ہاں۔ کسے وی کم کار لگ جاؤ تسیں، کم دا کوئی گھاٹا نہیں، ایتھے بڑا کچھ آ۔ بالکل۔ تے جدوں تسیں کم نہیں کردے تے فیر بھیڑیاں کھوٹیاں من دے وچ وچاراں آؤندیاں۔
بالکل، بالکل، صحیح گل اے۔ بہت بہت دھنواد ساڈے نال گل بات کرن لئی۔
چنگا جی۔
واہگرو جی کا خالصہ،
واہگرو جی کی فتح۔
سو ایہہ نیں بابا جی ایتھے کافی محنت کر کے اپنے روزی روٹی دا جگاڑ چلاؤندے نیں، 100-150 روپیہ کما کے وی بہت خوش نیں۔ کئی لوک تاں ایہو جیہے وی ہیگے نیں ساڈے سماج دے وچ جیہڑے لکھاں کماؤن والے نیں۔ کئیاں نوں تے، اک دن میں اک رسالہ پڑھ رہیا سیگا، اوہدے وچ بہت سارے وڈے جیہڑے شاہوکار نیں اوہناں دے ناں آئے کہ ایہناں لوکاں نوں ایہہ نہیں پتا وی ساڈی اک دن دی آمدن کنی اے، پر اوہناں دی زندگی، کوئی ٹیبلٹ کھا کے سوندا اے، کوئی شوگر دی دوائی لے رہیا، کوئی کسے طرح بیمار اے، کوئی کسے بیماری نال پیڑت اے، کوئی ڈپریشن دے وچ اے وی اج میری کمائی کنی ہوؤگی، کنی ہووے گی۔ پر ایہو جیہے بندے جیہڑے، ایہو جیہے بزرگ ساڈے جیہڑے آ نا، ایہہ اج وی خوش نیں، 100، 150، 200 روپیہ دیہاڑی پا کے وی خوش نیں تے زندگی دے وچ کوئی روس نہیں۔ ساڈا مقصد ایہی سیگا وی جیہڑے نوجوان ایہہ کہندے نیں وی یار پنجاب تاں وچ کم ای نہیں ہیگا، پنجاب چھڈ چھڈ کے باہر نوں ترے جاندے او، یاد رکھیو اک دن فیر واپس پنجاب نوں آؤنا پینا، کیونکہ پنجاب ورگی جگہ ہور کتے نہیں لبھنی۔ تے اپਣੇ ਪਿੰਡ ਦੇ ਬੋਹੜਾਂ ਜਿਹੀ ਨਹੀਂ ਛਾਂ ਲੱਭਣੀ, ਨਾ ਜਾਇਓ ਪਰਦੇਸ ਕਿਤੇ ਨਹੀਂ ਮਾਂ ਲੱਭਣੀ। ایہو جیہے گانے جدوں اسیں سندے آں تے واقعی دل جیہڑا ولوندریا جاندا کہ یار ساڈا پنجاب جیہڑا خالی ہو رہیا تے ایتھے آ کے پرواسی مزدور جیہڑے آ اوہ محنت کر کے کمائی کری جاندے آ تے تسیں کیوں نہیں؟ سو اج دی ویڈیو وچ اینا ای، بہت بہت دھنواد۔